ਸੂਬੇਦਾਰ ਸ਼ਿਵ ਸਿੰਘ ਦੀ ਪੁਸਤਕ ਅਨੂਠੀਆਂ ਯਾਦਾਂ ਹੱਡ ਬੀਤੀਆਂ ਦਾ ਸੱਤਵਾਂ ਅਧਿਆਇ, ਭਾਗ ਪੰਜ। ਛੇ ਸੱਤ ਉੱਨੀ ਸੌ ਅਠਾਹਠ ਈਸਵੀ ਨੂੰ ਪਲਟਨ ਦੇ ਟੂ ਵਨ ਸੀ ਦੇ ਕਲਰਕ ਦੇ ਟੈਂਟ ਤੇ ਛਾਪਾ। ਮੈਂ ਦੋ ਮਹੀਨੇ ਦੀ ਛੁੱਟੀ ਸੱਤ ਸੱਤ ਉੱਨੀ ਸੌ ਅਠਾਹਠ ਨੂੰ ਜਾਣਾ ਸੀ। ਛੁੱਟੀ ਜਾਣ ਦੇ ਸਾਰੇ ਕਾਗਜ਼ ਤਿਆਰ ਹੋ ਚੁੱਕੇ ਸੀ। ਦੋ ਮਹੀਨੇ ਦੀ ਲੀਵ ਐਡਵਾਂਸ ਸਮੇਤ ਮੈਂ ਸਾਰੀ ਤਨਖਾਹ ਵੀ ਲੈ ਚੁੱਕਿਆ ਸੀ ਅਤੇ ਸੀ ਐਸ ਡੀ ਵਨ ਦਾ ਚਾਰਜ ਪੱਕੇ ਤੌਰ ਤੇ ਨਾਇਕ ਸ਼ਵਿੰਦਰ ਸਿੰਘ ਨੂੰ ਸੰਭਾਲ ਚੁੱਕਿਆ ਸੀ ਤੇ ਪਲਟਨ ਦੇ ਕਹਿਣ 'ਤੇ ਇਸ ਮਹੀਨੇ ਦਾ ਨਵਾਂ ਕੰਟੀਨ ਸਟਾਕ ਕਲਕੱਤਾ ਦੇ ਫੋਰਟ ਵਿਲੀਅਮ ਕਿਲ੍ਹਾ ਸਥਿਤ ਸੀ ਐਸ ਡੀ ਵਨ ਦੇ ਵੱਡੇ ਕੇਂਦਰੀ ਭੰਡਾਰ ਤੋਂ ਮੈਂ ਛੇ ਸੱਤ ਉੱਨੀ ਸੌ ਅਠਾਹਠ ਨੂੰ ਲੈਣ ਗਿਆ ਤੇ ਸਾਰਾ ਸਮਾਨ ਪਲਟਨ ਵਿਖੇ ਬੈਰਕਪੁਰ ਜਦੋਂ ਮੈਂ ਲੈ ਕੇ ਆਇਆ ਤਾਂ ਪਤਾ ਲੱਗਾ ਕਿ ਇੱਥੇ ਸੀ ਐਮ ਪੀ ਦੀ ਮਦਦ ਨਾਲ ਬ੍ਰਿਗੇਡ ਇੰਟੈਲੀਜੈਂਟ ਨੇ ਛਾਪਾ ਮਾਰਿਆ ਸੀ, ਜਿਸ ਕਰਕੇ ਹਵਾਲਦਾਰ ਕਲਰਕ ਜੋਗਿੰਦਰ ਸਿੰਘ ਦੇ ਟੈਂਟ ਦੇ ਖੋਖੇ ਵਿੱਚੋਂ ਸ਼ਰਾਬ ਫੜੀ ਗਈ ਹੈ, ਜੋ ਨਜਾਇਜ਼ ਸੀ, ਜਿਸ ਕਰਕੇ ਸੱਤ ਸੱਤ ਉੱਨੀ ਸੌ ਅਠਾਹਠ ਨੂੰ ਸਵੇਰੇ ਕੋਰਟ ਆਫ ਇਨਕੁਆਇਰੀ ਸ਼ੁਰੂ ਹੋ ਗਈ ਤੇ ਮੈਨੂੰ ਉਸ ਵਿੱਚ ਸ਼ਾਮਲ ਹੋਣਾ ਪੈਣਾ ਸੀ ਤੇ ਮੇਰੀ ਛੁੱਟੀ ਰੁਕ ਗਈ। ਇਨਕੁਆਇਰੀ ਸ਼ੁਰੂ ਹੋ ਗਈ। ਸੱਤ ਸੱਤ ਉੱਨੀ ਸੌ ਅਠਾਹਠ ਨੂੰ ਸਵੇਰੇ ਇੱਕ ਅਫਸਰ, ਜਿਸ ਨੂੰ ਪਲਟਨ ਨੇ ਕਿਹਾ ਸੀ, ਵੱਲੋਂ ਮੇਰੇ ਕੋਲੋਂ ਤੇ ਜੋਗਿੰਦਰ ਸਿੰਘ, ਨਾਇਕ ਸ਼ਵਿੰਦਰ ਸਿੰਘ ਤੇ ਸਿਪਾਹੀ ਚਰਨ ਸਿੰਘ ਕੋਲੋਂ ਬਿਆਨ ਲੈ ਲਏ ਗਏ ਤੇ ਦਸਤਖਤ ਕਰਵਾ ਲਏ ਗਏ ਸਨ, ਜਿਸ ਵਿੱਚ ਮੈਂ ਸਹਿਯੋਗ ਕਰਦਿਆਂ ਸਾਫ਼ ਦੱਸ ਦਿੱਤਾ ਸੀ ਇਹ ਛੇ ਵਿੱਚੋਂ ਚਾਰ ਬੋਤਲਾਂ ਵਿਸਕੀ, ਛੇ ਵਿੱਚੋਂ ਚਾਰ ਹੀ ਬਰਾਂਡੀ ਤੇ ਜਿੰਨ ਇੱਕ ਬੋਤਲ ਤੇ ਕੁਝ ਬੋਤਲਾਂ ਰਮ ਦੀਆਂ ਜੋ ਫੜੀਆਂ ਗਈਆਂ ਸੀ, ਬਾਕੀ ਜੋਗਿੰਦਰ ਸਿੰਘ ਪੀ ਗਿਆ ਜਾਂ ਵਰਤ ਲਈਆਂ ਹੋਣਗੀਆਂ। ਮੈਂ ਸੱਚੋ ਸੱਚ ਸਭ ਦੱਸ ਦਿੱਤਾ ਸੀ। ਅਸਲ ਵਿੱਚ ਇਹ ਮੇਰੀ ਵੱਡੀ ਤੇ ਪਹਿਲੀ ਗਲਤੀ ਸੀ ਜੋ ਮੈਂ ਕਿਸੇ ਲਾਲਚ ਜਾਂ ਕਿਸੇ ਨਿੱਜੀ ਫਾਇਦੇ ਵਾਸਤੇ ਨਹੀਂ ਕੀਤੀ ਸੀ, ਸਗੋਂ C O colonel M C Singh ਦੇ ਦਸਤਖਤਾਂ ਵਾਲੇ ਕਾਗਜ਼ ਦੇ ਟੁਕੜੇ ਮਿਲੇ ਤੋਂ ਮਗਰੋਂ ਸਾਰਾ ਸਮਾਨ ਦਿੱਤਾ ਗਿਆ ਸੀ। ਸੀਓ ਹੁਣ ਛੁੱਟੀ ਤੇ ਸੀ, ਉਸ ਦੀ ਥਾਂ ਮੇਜਰ ਸੀ ਕੇ ਰਹਿਣਾ ਉਹਨਾਂ ਦੀ ਥਾਂ ਤੇ ਸੀ। ਸਮਾਨ ਲੈਣ ਤੋਂ ਮਗਰੋਂ ਕਾਫੀ ਸਮੇਂ ਤੋਂ ਬਾਅਦ ਉਹ ਕਾਗਜ਼ ਦੇ ਟੁਕੜੇ ਪਾੜ ਦਿੱਤੇ ਜਾਂਦੇ ਸਨ। ਹੁਣ ਉਹ ਪਾੜ ਦਿੱਤੇ ਗਏ ਸੀ ਕਿਉਂਕਿ ਉਹਨਾਂ ਦੀ ਹੁਣ ਲੋੜ ਹੀ ਨਹੀਂ ਸਮਝੀ ਗਈ ਸੀ। ਪਰ ਅਚਾਨਕ ਇਹ ਭਾਣਾ ਵਰਤ ਗਿਆ ਸੀ। ਉਸ ਵੇਲੇ ਵੱਡਾ ਸੀ ਉਹ ਛੁੱਟੀ ਤੇ ਹੋਣ ਕਰਕੇ, ਸੱਚਾ ਹੋਣ ਕਰਕੇ ਵੀ ਫਿਰ ਵੀ ਮੈਂ ਇਸ ਤਰ੍ਹਾਂ ਹੋਣ ਦੀ ਗਲਤੀ ਤੇ ਮੁਆਫੀ ਵੀ ਮੰਗੀ ਸੀ। ਮੈਂ ਸਮਝਿਆ ਪਲਟਨ ਦੇ ਸਭ ਅਫਸਰਾਂ ਨੂੰ ਮੇਰੇ ਬਾਰੇ ਸਾਰਾ ਪਤਾ ਹੈ, ਕੇਸ ਮਾਮੂਲੀ ਹੈ, ਉਹ ਜ਼ਰੂਰ ਇਸ ਕੇਸ ਨੂੰ ਰਫਾ ਦਫਾ ਕਰ ਦੇਣਗੇ, ਭਾਵੇਂ ਇਹ ਕਿਸੇ ਵੀ ਲਾਲਚ ਵਿੱਚ ਜਾਂ ਕਿਸੇ ਫਾਇਦੇ ਵਾਸਤੇ ਨਹੀਂ ਸੀ, ਜਿਸ ਬਾਰੇ ਸਾਰੀ ਛਾਣਬੀਣ ਅਤੇ ਡੂੰਘੀ ਕ੍ਰਾਸ ਚੈਕਿੰਗ ਵੀ ਕੀਤੀ ਗਈ ਕਿ ਕਿਤੇ ਇਹ ਕੋਈ ਫਰਾਡ ਨਾ ਨਿਕਲ ਆਵੇ। ਹੋ ਸਕਦਾ ਬਹੁਤ ਸਾਰਾ ਪੈਸਾ ਵੀ ਖਾਧਾ ਗਿਆ ਹੋਵੇ, ਪਰ ਹੋਰ ਕੁਝ ਵੀ ਨਹੀਂ ਨਿਕਲਿਆ ਸੀ। ਇਹ ਕੇਸ ਬ੍ਰਿਗੇਡ ਇੰਟੈਲੀਜੈਂਸ ਦਾ ਹੋਣ ਕਰਕੇ ਪਲਟਨ ਦੇ ਅਫਸਰ ਇਸ ਵਿੱਚ ਨਾ ਦਖਲ ਦੇ ਸਕਦੇ ਸੀ, ਨਾ ਕੋਈ ਸ਼ਬਦ ਬਦਲ ਸਕਦੇ ਸੀ।
ਪਲਟਨ ਦੇ ਸੀਓ ਦਾ ਕਾਰਜਕਾਲ। ਹਰ ਪਲਟਨ ਦਾ ਸੀਓ ਕਮਾਂਡਿੰਗ ਅਫਸਰ ਲਗਭਗ ਤਿੰਨ ਕੁ ਸਾਲ ਪਲਟਨ ਤੇ ਕਮਾਂਡ ਕਰਦਾ ਹੈ, ਫਿਰ ਬਦਲ ਦਿੱਤਾ ਜਾਂਦਾ ਹੈ। ਅਗਲਾ ਬਣਨ ਵਾਲਾ ਸੀਓ ਉਸੇ ਗਰੁੱਪ ਦਾ ਸੀਨੀਅਰ ਮੈਨੇਜਰ, ਚਾਹੇ ਕਿਸੇ ਵੀ ਪਲਟਨ ਦਾ ਹੋਵੇ, ਬਦਲ ਕੇ ਪਹਿਲੋਂ ਹੀ ਉਸ ਪਲਟਨ ਵਿੱਚ ਟੂ ਆਈ ਸੀ ਦੀ ਡਿਊਟੀ ਕਰਨ ਵਾਸਤੇ ਭੇਜ ਦਿੱਤਾ ਜਾਂਦਾ ਹੈ, ਤਾਂ ਕਿ ਸੀਓ ਦੀ ਬਦਲੀ ਤੋਂ ਮਗਰੋਂ ਉਹ ਮੇਜਰ ਤੋਂ ਤਰੱਕੀ ਕਰਕੇ ਕਰਨਲ ਬਣ ਕੇ ਉਸ ਪਲਟਨ ਦਾ ਸੀਓ ਬਣ ਸਕੇ। ਪੁਰਾਣੇ ਸਮੇਂ ਤੇ ਹੁਣ ਮੌਜੂਦਾ ਸਮੇਂ ਵਿੱਚ ਫਰਕ ਇਹ ਆ ਗਿਆ ਕਿ ਉਸ ਵੇਲੇ ਕਰਨਲ ਰੈਂਕ ਸਿਰਫ ਏਰੀਆ ਜਾਂ ਸੈਕਟਰ ਕਮਾਂਡਰ ਦਾ ਹੀ ਹੁੰਦਾ ਸੀ, ਫਿਰ ਪੈਨਸ਼ਨ ਆ ਜਾਂਦਾ ਸੀ। ਪਲਟਨ ਦਾ ਸੀਓ ਲੈਫਟੀਨੈਂਟ ਕਰਨਲ ਤੇ to I C senior major ਹੁੰਦਾ ਸੀ, ਜੋ ਸੀਓ ਦੀ ਗੈਰ ਮੌਜੂਦਗੀ ਵੇਲੇ ਪਲਟਨ ਦਾ ਕੰਮ ਸੰਭਾਲਦਾ ਸੀ। ਲੈਫਟੀਨੈਂਟ ਕਰਨਲ ਹੀ ਤਰੱਕੀ ਕਰਕੇ ਬ੍ਰਿਗੇਡੀਅਰ ਬਣਦਾ ਸੀ, ਪਰ ਮੌਜੂਦਾ ਸਮੇਂ ਵਿੱਚ ਪਲਟਨ ਦਾ ਸੀਓ ਕਰਨਲ ਹੁੰਦਾ ਹੈ ਤੇ to I C lieutenant colonel ਹੁੰਦਾ ਹੈ। ਇਹ ਤਬਦੀਲੀ ਹੋ ਚੁੱਕੀ ਹੈ। ਛੇ ਸੱਤ ਉੱਨੀ ਸੌ ਅਠਾਹਠ ਈਸਵੀ ਨੂੰ ਪਲਟਨ ਦੇ ਟੂ ਆਈ ਸੀ ਦੇ ਕਲਰਕ ਦੇ ਟੈਂਟ ਤੇ ਛਾਪਾ। ਸਾਡੀ ਪੰਜ ਸਿੱਖ ਪਲਟਨ ਬਾਰੇ। ਪਲਟਨ ਪੱਛਮੀ ਬੰਗਾਲ ਦੀ ਰਾਜਧਾਨੀ ਕੋਲਕਾਤਾ ਤੋਂ ਥੋੜ੍ਹੀ ਦੂਰ ਬੈਰਕਪੁਰ ਸੀ ਤੇ ਪਲਟਨ ਦੇ ਸੀਓ ਸਾਹਿਬ ਲੈਫਟੀਨੈਂਟ ਕਰਨਲ ਦੁਰਜਨ ਸਿੰਘ ਲਗਭਗ ਤਿੰਨ ਸਾਲਾਂ ਤੋਂ ਕਮਾਂਡ ਕਰ ਰਹੇ ਸੀ। ਉਹਨਾਂ ਦੀ ਜਗ੍ਹਾ ਸੰਭਾਲਣ ਵਾਸਤੇ ਇੱਕ senior major M C Singh two I C ਬਣ ਕੇ ਆ ਚੁੱਕੇ ਸੀ। ਉਹ ਆਪਣੀ ਪਹਿਲੀ ਪਲਟਨ ਵਿੱਚੋਂ ਇੱਕ ਆਪਣਾ ਵਿਸ਼ਵਾਸ ਪਾਤਰ ਹੌਲਦਾਰ ਕਲਰਕ ਜੋਗਿੰਦਰ ਸਿੰਘ ਨੂੰ ਵੀ ਨਾਲ ਲੈ ਕੇ ਆਏ ਸੀ, ਜਿਸ ਨੂੰ ਆਪਣੇ ਹੀ ਦਫ਼ਤਰ ਵਿੱਚ ਲਾ ਲਿਆ ਸੀ। ਉਸੇ ਮੇਜਰ ਨੇ ਸੀਓ ਬਣਨਾ ਸੀ, ਜਿਸ ਕਰਕੇ ਆਉਣ ਵਾਲੇ ਸਮੇਂ ਵਿੱਚ ਕੰਮ ਨੂੰ ਠੀਕ ਤਰੀਕੇ ਨਾਲ ਚਲਾਉਣ ਵਾਸਤੇ ਪਲਟਨ ਦੀਆਂ ਖਾਸ ਥਾਵਾਂ ਤੇ ਆਪਣੀ ਹੀ ਮਰਜ਼ੀ ਦੇ ਬੰਦੇ ਚੁਣ ਕੇ ਲਾਉਣ ਵਾਸਤੇ ਤੇ ਪਹਿਲਿਆਂ ਨੂੰ ਬਦਲੀ ਕਰਨ ਦਾ ਸਿਲਸਿਲਾ ਸ਼ੁਰੂ ਹੋ ਗਿਆ ਸੀ। ਮੈਂ ਸੀ ਕੰਪਨੀ ਦੀ ਨੌ ਪਲਾਟੂਨ ਦਾ ਹਵਾਲਦਾਰ ਸੀ। ਮੇਰੇ ਬਾਰੇ ਕਿਸੇ ਨੇ ਪੜ੍ਹੇ ਲਿਖੇ ਹੋਣ ਦੀ ਦੱਸ ਪਾ ਦਿੱਤੀ ਹੋਵੇਗੀ ਤਾਂ ਨਾ ਚਾਹੁੰਦਿਆਂ ਹੋਇਆਂ ਵੀ ਮੈਨੂੰ ਪਲਟਨ ਦੀ ਸੀ ਐਸ ਟੀ ਵਨ ਕੰਟੀਨ ਦਾ ਚਾਰਜ ਲੈਣਾ ਪਿਆ ਸੀ। ਮੈਨੂੰ ਬਹੁਤ ਮਿਹਨਤ ਕਰਨੀ ਪਈ ਸੀ। ਹਰ ਵਰਗ ਤੋਂ ਮਦਦ ਤੇ ਹੌਸਲਾ ਤੇ ਹੱਲਾਸ਼ੇਰੀ ਵੀ ਬਹੁਤ ਮਿਲ ਰਹੀ ਸੀ। ਹੌਲਦਾਰ ਕਲਰਕ ਜੋਗਿੰਦਰ ਸਿੰਘ। ਫਗਵਾੜੇ ਸ਼ਹਿਰ ਦੇ ਉੱਤਰ ਵੱਲ ਪਿੰਡ ਟੋਡਰਪੁਰ ਦਾ ਵਾਸੀ ਜੋਗਿੰਦਰ ਸਿੰਘ ਸੱਚਮੁੱਚ ਬਹੁਤ ਹੀ ਮਿਹਨਤੀ, ਅਣਥੱਕ ਸਰੀਰ ਹੋਣ ਕਰਕੇ ਐਮ ਸੀ ਸਿੰਘ ਦਾ ਵਿਸ਼ਵਾਸ ਪਾਤਰ ਬਣ ਗਿਆ ਸੀ। ਹੋਣ ਕਰਕੇ ਉਹਨਾਂ ਦੇ ਨਾਲ ਹੀ ਪੰਜ ਸਿੱਖ ਵਿੱਚ ਆ ਗਿਆ ਸੀ। ਉਹ ਪੂਰਾ ਦਿਨ ਕਿ ਅੱਧੀ ਰਾਤ ਤੱਕ ਹਰ ਰੋਜ਼ ਦਫ਼ਤਰ ਦਾ ਕੰਮ ਕਰਦਾ ਰਹਿੰਦਾ ਸੀ ਤੇ ਸ਼ਰਾਬ ਦਾ ਆਦੀ ਸੀ। ਜ਼ਿਆਦਾ ਕੰਮ ਕਰਕੇ ਹੋ ਗਿਆ ਹੋਣਾ। ਐਮ ਸੀ ਸਿੰਘ ਨੂੰ ਇਸ ਆਦਤ ਦਾ ਪਤਾ ਹੋਣ ਕਰਕੇ ਹੀ ਉਸ ਵੱਲੋਂ ਮੰਗੀ ਸ਼ਰਾਬ ਜੋ ਚਾਹੇ ਦੀ ਪਰਚੀ ਦਸਤਕਾਂ ਸਮੇਤ ਮੇਰੇ ਕੋਲ ਪਹੁੰਚਦੀ ਸੀ, ਤਾਂ ਮੈਂ ਪੈਸੇ ਲੈ ਕੇ ਉਤਨੀ ਸ਼ਰਾਬ ਐਮ ਸੀ ਸਿੰਘ ਜਾਂ ਆਫੀਸਰ ਮੈਸ ਦੇ ਨਾਂ ਤੇ ਉਸ ਦੇ ਸਹਾਇਕ ਨੂੰ ਦੇ ਦਿੰਦਾ ਸੀ ਤੇ ਲਏ ਹੋਏ ਪੈਸੇ ਜਮ੍ਹਾਂ ਕਰਾ ਦਿੰਦਾ ਸੀ। ਕਦੇ ਥੋੜ੍ਹੀ ਤੇ ਕਦੇ ਜ਼ਿਆਦਾ ਸ਼ਰਾਬ ਦੇਣ ਦਾ ਸਿਲਸਿਲਾ ਚੱਲਦਾ ਹੀ ਰਹਿੰਦਾ ਸੀ ਤੇ ਬਿੱਲ ਸੰਬੰਧਿਤ ਅਫਸਰ ਜਾਂ ਆਫੀਸਰ ਮੈਸ ਦੇ ਹੀ ਨਾਂ ਤੇ ਕੱਟ ਸਕਦਾ ਸੀ। ਜੋਗਿੰਦਰ ਸਿੰਘ ਬਾਰੇ ਰਾਤ ਦੇ ਸੰਤਰੀ ਦੱਸਦੇ ਹੁੰਦੇ ਸੀ ਕਿ ਉਹ ਰਾਤ ਨੂੰ ਕੰਮ ਕਰਦਾ ਦਫ਼ਤਰ ਵਿੱਚ ਥੋੜ੍ਹੀ ਦੇਰ ਮਗਰੋਂ ਇੱਕ ਪੈਗ ਜ਼ਰੂਰ ਲਾ ਲੈਂਦਾ ਸੀ। ਉਹ ਸਾਰੀ ਸ਼ਰਾਬ ਆਪ ਹੀ ਨਹੀਂ ਪੀਂਦਾ ਸੀ, ਸਗੋਂ ਉਸ ਦਾ ਮਿਹਰਬਾਨਾਂ ਵਾਲਾ ਸੁਭਾਅ ਹੋਣ ਕਰਕੇ ਦੂਸਰਿਆਂ ਆਏ ਗਏ ਨੂੰ ਵੀ ਪੈਗ ਲਵਾ ਦਿੰਦਾ ਸੀ। ਜੇ ਕਿਸੇ ਛੁੱਟੀ ਜਾਣ ਵਾਲੇ ਜਵਾਨ ਨੇ ਦੋ ਬੋਤਲਾਂ ਮੰਗ ਲਈਆਂ ਤਾਂ ਵੀ ਉਹ ਦੇ ਦਿੰਦਾ ਸੀ ਤੇ ਪੈਸੇ ਵੀ ਛੁੱਟੀ ਕੱਟ ਕੇ ਵਾਪਸ ਆਏ ਤੋਂ ਹੀ ਲੈਂਦਾ ਸੀ।
ਸ਼ਰਾਬ ਬਾਰੇ ਫੌਜ ਦਾ ਕਾਨੂੰਨ। ਮੌਜੂਦਾ ਸਮੇਂ ਵਿੱਚ ਮੈਂ ਦੇਖਦਾ ਹਾਂ ਕਿ ਪੈਨਸ਼ਨ ਆਇਆ ਹਰ ਰੈਂਕ ਦਾ ਪੈਨਸ਼ਨਰ ਜੋ ਚਾਹੇ ਸੀ ਐਸ ਡੀ ਵਨ ਕੰਟੀਨ ਵਿੱਚੋਂ ਮਹੀਨੇ ਦਾ quota whisky, brandy, gin, beer ਅਤੇ ਰਮ ਸਿਰਫ ਕੋਟੇ ਮੁਤਾਬਕ ਲੈ ਸਕਦਾ ਹੈ। ਮਤਲਬ ਮਰਜ਼ੀ ਮੁਤਾਬਕ ਸ਼ਰਾਬ ਖਰੀਦਣ ਦੀ ਖੁੱਲ੍ਹ ਹੋ ਗਈ ਹੈ। ਪਰ ਉੱਨੀ ਸੌ ਅਠਾਹਠ ਈਸਵੀ ਵੇਲੇ ਇਸ ਤਰ੍ਹਾਂ ਨਹੀਂ ਸੀ। ਉਸ ਵੇਲੇ ਵਿਸਕੀ, ਬ੍ਰਾਂਡੀ, ਜਿਨ, ਬੀਅਰ ਸਿਰਫ ਅਫਸਰਾਂ ਦੀ ਸ਼ਰਾਬ ਹੋਣ ਕਰਕੇ ਖਰੀਦ ਸਕਦੇ ਸੀ ਤੇ ਅਫਸਰ ਰਮ ਵੀ ਖਰੀਦ ਸਕਦੇ ਸੀ, ਪਰ ਸਿਪਾਹੀ ਅਹੁਦੇਦਾਰ ਤੇ ਜੇਸੀਓ ਵਾਸਤੇ ਸਿਰਫ ਰਮ ਹੀ ਹੁੰਦੀ ਸੀ, ਜਿਸ ਨੂੰ ਇਜਾਜ਼ਤ ਲੈ ਕੇ ਜਾਂ ਖਾਸ ਦਿਨ ਹੀ ਪੀ ਸਕਦੇ ਸੀ, ਕੋਲ ਨਹੀਂ ਰੱਖ ਸਕਦੇ ਸੀ। ਛੁੱਟੀ ਜਾਣ ਵੇਲੇ ਦੋ ਬੋਤਲਾਂ ਨਾਲ ਘਰ ਤਾਂ ਲਿਜਾ ਸਕਦਾ ਹੈ, ਪਰ ਉਸ ਦੀ ਰਸੀਦ ਤੇ ਇਜਾਜ਼ਤ ਵਾਲੀ ਪਰਚੀ ਵੀ ਫੜੇ ਜਾਣ ਤੋਂ ਬਚਣ ਵਾਸਤੇ ਨਾਲ ਹੀ ਲੈ ਜਾਣੀ ਜ਼ਰੂਰੀ ਹੁੰਦੀ ਹੈ। ਇਸ ਤਰ੍ਹਾਂ ਰਮ ਸਿਰਫ ਸਿਪਾਹੀ ਅਹੁਦੇਦਾਰ ਤੇ ਜੇਸੀਓ ਵਾਸਤੇ ਤੇ ਬਾਕੀ ਸਭ ਕਿਸਮ ਦੀ ਸ਼ਰਾਬ ਸਿਰਫ ਅਫਸਰਾਂ ਵਾਸਤੇ ਹੀ ਹੈ। ਮਤਲਬ ਸ਼ਰਾਬ ਦੋ ਕਿਸਮ ਵਿੱਚ ਤੇ ਦੋ ਕਿਸਮ ਦੇ ਹਿੱਸਿਆਂ ਵਿੱਚ ਵੰਡੀ ਹੋਈ ਸੀ। ਪਰ ਅੱਜ ਕੱਲ੍ਹ ਇਸ ਤਰ੍ਹਾਂ ਨਹੀਂ ਹੈ। ਉਸ ਵੇਲੇ ਛੇ ਸੱਤ ਉੱਨੀ ਸੌ ਅਠਾਹਠ ਤੋਂ ਕਾਫੀ ਸਮਾਂ ਪਹਿਲੋਂ ਹੀ ਸੀਓ ਦੁਰਜਨ ਸਿੰਘ ਬਦਲ ਕੇ ਜਾ ਚੁੱਕੇ ਸੀ ਤੇ ਮੇਜਰ ਐਮ ਸੀ ਸਿੰਘ ਸੀਓ ਬਣ ਕੇ ਕਮਾਂਡ ਸੰਭਾਲ ਚੁੱਕੇ ਸੀ। ਹਵਾਲਦਾਰ ਜੋਗਿੰਦਰ ਸਿੰਘ ਜ਼ਿਆਦਾ ਸ਼ਰਾਬ ਇਕੱਠੀ ਹੀ ਲੈ ਗਿਆ ਸੀ। ਅਸਲ ਵਿੱਚ ਆਰਾਮ ਕਰਨ ਵਾਲੀਆਂ ਡਿਊਟੀਆਂ ਕਰਕੇ ਮੈਂ ਸ਼ੁਰੂ ਤੋਂ ਹੀ ਖੁਸ਼ ਨਹੀਂ ਸੀ। ਮੈਂ ਫੀਲਡ ਮੈਦਾਨ ਵਿੱਚ ਹੀ ਕੰਮ ਕਰਨ ਵਿੱਚ ਖੁਸ਼ ਰਹਿੰਦਾ ਸੀ। ਇਹ ਮੇਰੀ ਕੁਦਰਤੀ ਆਦਤ ਸ਼ੁਰੂ ਤੋਂ ਹੀ ਹੈ। ਪਰ ਫਿਰ ਵੀ ਜਿੱਥੇ ਮੈਨੂੰ ਲਗਾ ਦਿੱਤਾ ਜਾਂਦਾ ਸੀ, ਹੁਕਮ ਮੰਨ ਲੈਂਦਾ ਸੀ। ਕੰਮ ਦਿਲੋਂ ਜੀ ਲਾ ਕੇ ਜ਼ਰੂਰ ਕਰਦਾ ਸੀ। ਕੁਦਰਤ ਸਫਲਤਾ ਵੀ ਜ਼ਰੂਰ ਬਖਸ਼ਦੀ ਹੈ। ਜਦੋਂ ਕੰਟੀਨ ਕਾਫੀ ਤਰੱਕੀ ਕਰ ਗਈ, ਮੈਂ ਵੀ ਬਦਲੀ ਕਰਾਉਣ ਦਾ ਮਨ ਬਣਾ ਲਿਆ ਸੀ ਤੇ ਬਹਾਨਾ ਦੋ ਮਹੀਨੇ ਦੀ ਛੁੱਟੀ ਜਾਣ ਦਾ ਬਣਾਇਆ ਸੀ। ਮੇਰਾ ਤੇ ਜੋਗਿੰਦਰ ਸਿੰਘ ਦਾ ਆਪਸੀ ਪਿਆਰ ਵੀ ਬਹੁਤ ਗੂੜ੍ਹਾ ਸੀ। ਮੇਰੇ ਛੁੱਟੀ ਜਾਣ ਤੇ ਮਗਰੋਂ ਕੰਟੀਨ ਦੇ ਵਾਪਸ ਨਾ ਆਉਣ ਤੇ ਉਹ ਫਿਕਰਮੰਦ ਜ਼ਰੂਰ ਹੋ ਗਿਆ ਸੀ ਕਿ ਸ਼ਾਇਦ ਅਗਲਾ ਹਵਾਲਦਾਰ ਦਾ ਸਲੂਕ ਪਤਾ ਨਹੀਂ ਮੇਰੇ ਨਾਲ ਕਿਸ ਤਰ੍ਹਾਂ ਦਾ ਹੋਵੇਗਾ। ਉਸਨੇ ਸੀਓ ਸਾਹਿਬ ਤੋਂ ਵੱਡੀ ਖੇਪ ਵਾਲੀ ਸ਼ਰਾਬ ਦੀ ਪਰਚੀ ਤੇ ਦਸਤਖਤ ਕਰਵਾ ਲਏ ਸੀ ਤੇ ਮੈਨੂੰ ਦੱਸਿਆ ਸੀ ਕਿ ਸੀਓ ਸਾਹਿਬ ਵੀ ਛੁੱਟੀ ਜਲਦੀ ਜਾ ਰਹੇ ਹਨ, ਤੂੰ ਮੈਨੂੰ ਪਰਚੀ ਤੇ ਲਿਖੀਆਂ ਛੇ ਬੋਤਲਾਂ ਵਿਸਕੀ ਤੇ ਛੇ ਬੋਤਲਾਂ ਬਰਾਂਡੀ, ਇੱਕ ਜਿੰਨ ਦੀ ਬੋਤਲ ਮੇਰੇ ਸਹਾਇਕ ਚਰਨ ਸਿੰਘ ਨੂੰ ਦੇ ਦੇਵੀਂ ਤੇ ਉਹਨਾਂ ਦੀ ਕੀਮਤ ਦੇ ਪੈਸੇ ਵੀ ਲੈ ਲਵੀਂ। ਬਿੱਲ ਅਫੀਸਰ ਮੈਸ ਦੇ ਨਾਂ ਕੱਟਣਾ ਹੈ, ਕਿਉਂਕਿ ਸ਼ਰਾਬ ਜ਼ਿਆਦਾ ਹੋਣ ਕਰਕੇ ਇੰਨੀ ਸ਼ਰਾਬ ਇੱਕ ਅਫਸਰ ਦੇ ਨਾਂ ਤੇ ਨਹੀਂ ਦਿੱਤੀ ਜਾ ਸਕਦੀ। ਮੈਂ ਇਸੇ ਤਰ੍ਹਾਂ ਹੀ ਕੀਤਾ ਤੇ ਨਗਦ ਪੈਸੇ ਲੈ ਕੇ ਜਮ੍ਹਾਂ ਕਰਾ ਦਿੱਤੇ ਸੀ। ਰਮ ਦਾ ਚਾਰਜ ਮੇਰੇ ਕੋਲ ਨਹੀਂ, ਉਹ ਸੂਬੇਦਾਰ ਅਮਰ ਸਿੰਘ ਕੋਲ ਸੀ। ਉਸਨੇ ਕੁਝ ਸ਼ਰਾਬ ਰਮ ਦੀਆਂ ਬੋਤਲਾਂ ਵੀ ਇਸੇ ਤਰ੍ਹਾਂ ਕਰਕੇ ਅਮਰ ਸਿੰਘ ਕੋਲੋਂ ਲੈ ਕੇ ਆਪਣੇ ਟੈਂਟ ਵਿੱਚ ਰੱਖ ਲਈਆਂ ਸੀ। ਇਹ ਕਹਾਣੀ ਜੂਨ ਉੱਨੀ ਸੌ ਅਠਾਹਠ ਦੇ ਅੰਤ ਦੀ ਹੈ ਤੇ ਮਗਰੋਂ ਜਲਦੀ ਸੀਓ ਵੀ ਛੁੱਟੀ ਚਲੇ ਗਿਆ ਸੀ ਤੇ ਮੈਂ ਜੁਲਾਈ ਉੱਨੀ ਸੌ ਅਠਾਹਠ ਨੂੰ ਜਾਣਾ ਸੀ। ਟੈਂਟ ਤੇ ਛਾਪਾ ਕਿਵੇਂ ਪਿਆ? ਸੁਣਨ ਵਿੱਚ ਆਇਆ ਸੀ ਕਿ ਮੇਰੇ ਕੋਲੋਂ ਕੰਟੀਨ ਦਾ ਚਾਰਜ ਲੈ ਚੁੱਕਿਆ ਨਾਇਕ ਸ਼ਵਿੰਦਰ ਸਿੰਘ ਤੇ ਜੋਗਿੰਦਰ ਸਿੰਘ ਦਾ ਦਫ਼ਤਰ ਸਹਾਇਕ ਸਿਪਾਹੀ ਚਰਨ ਸਿੰਘ ਤੇ ਇੱਕ ਹੌਲਦਾਰ ਦਰਸ਼ਨ ਸਿੰਘ, ਜੋ ਬ੍ਰਿਗੇਡ ਇੰਟੈਲੀਜੈਂਸ ਵਿੱਚ ਸੀ, ਤਿੰਨੋਂ ਗੁਰਦਾਸਪੁਰ ਜ਼ਿਲ੍ਹੇ ਵਿੱਚੋਂ ਆਪਸ ਵਿੱਚ ਨੇੜਲੇ ਪਿੰਡਾਂ ਤੋਂ ਹੀ ਲੁਬਾਣਾ ਭਾਈਚਾਰੇ ਚੋਂ ਤੇ ਤਿੰਨੋਂ ਹੀ ਟੱਬਰ ਸਮੇਤ ਬੱਚਿਆਂ ਤੇ ਪਰਿਵਾਰ ਦੇ ਨਾਲ ਕੁਆਟਰ ਵਿੱਚ ਨੇੜੇ ਹੋਣ ਹੋਣ ਕਰਕੇ ਆਪਸੀ ਪਿਆਰ ਸੀ ਤੇ ਰੋਜ਼ ਸ਼ਾਮ ਨੂੰ ਇਕੱਠੇ ਹੁੰਦੇ ਤੇ ਪੈਗ ਵੀ ਸਾਂਝਾ ਕਰਦੇ ਸੀ।
ਇੱਕ ਦਿਨ ਸਹਿਜ ਸੁਭਾਅ ਚਰਨ ਸਿੰਘ ਦੇ ਮੂੰਹੋਂ ਪੈਗ ਲਾਏ ਤੋਂ ਮਿਲੀ ਲੋਰ ਸਰੂਰ ਵਿੱਚ ਦੱਸ ਹੋ ਗਿਆ ਕਿ ਜੋਗਿੰਦਰ ਸਿੰਘ ਦੇ ਦਫ਼ਤਰ ਵਾਲੇ ਟੈਂਟ ਵਿੱਚ ਕਾਫੀ ਸ਼ਰਾਬ ਜਮ੍ਹਾਂ ਕਰਕੇ ਰੱਖੀ ਹੋਈ ਹੈ। ਤਾਂ ਇਹ ਗੱਲ ਦਰਸ਼ਨ ਸਿੰਘ ਨੇ ਨੋਟ ਕਰ ਲਈ। ਉਹਨਾਂ ਦੇ ਸਾਥੀ ਇੰਟੈਲੀਜੈਂਸ ਵਾਲੇ ਦਰਸ਼ਨ ਸਿੰਘ ਨੇ ਛੇ ਸੱਤ ਉੱਨੀ ਸੌ ਅਠਾਹਠ ਨੂੰ ਸਵੇਰੇ ਸੀ ਐਮ ਪੀ ਦੀ ਮਦਦ ਨਾਲ ਆਪਣੀ ਨਿੱਜੀ ਤਰੱਕੀ ਵਾਸਤੇ ਦਫ਼ਤਰ ਤੇ ਛਾਪਾ ਮਰਵਾ ਦਿੱਤਾ ਤਾਂ ਸਭ ਕੁਝ ਫੜਿਆ ਗਿਆ ਸੀ। ਦਰਸ਼ਨ ਸਿੰਘ ਨੇ ਇਹ ਵੀ ਨਹੀਂ ਸੋਚਿਆ ਕਿ ਮਗਰੋਂ ਉਸ ਦੇ ਨੇੜਤਾ ਵਾਲਿਆਂ ਨਾਲ ਵੀ ਕੀ ਸਲੂਕ ਹੋਵੇਗਾ। ਹੁਣ ਮੈਂ ਤੇ ਜੋਗਿੰਦਰ ਸਿੰਘ ਕਸੂਤੇ ਫਸ ਗਏ ਸੀ ਤੇ ਨਾਲ ਹੀ ਗੱਲ ਖੁੱਲ੍ਹਣ ਨਾਲ ਸ਼ਵਿੰਦਰ ਤੇ ਚਰਨ ਸਿੰਘ ਵੀ ਮੁਕੱਦਮੇ ਵਿੱਚ ਲਪੇਟੇ ਗਏ ਸੀ। ਨਾਇਕ ਸ਼ਵਿੰਦਰ ਸਿੰਘ ਤੇ ਚਰਨ ਨਾਲ ਕੀ ਬੀਤੀ। ਦੋਨੋਂ ਟੱਬਰ ਸਮੇਤ ਰਹਿੰਦੇ ਸੀ। ਉਹ ਥੋੜ੍ਹੇ ਦਿਨਾਂ ਤੋਂ ਟੱਬਰ ਲੈ ਕੇ ਇੱਥੇ ਆਏ ਸੀ ਤਾਂ ਇਹ ਭਾਣਾ ਵਰਤ ਗਿਆ। ਸ਼ਿਵਿੰਦਰ ਸਿੰਘ ਥੋੜ੍ਹੇ ਦਿਨ ਹੀ ਕੰਟੀਨ ਦਾ ਚਾਰਜ ਸੰਭਾਲ ਸਕਿਆ। ਕਸੂਰ ਹੋਣ ਕਰਕੇ ਚਾਰਜ ਨਾਇਕ ਜੋਗਿੰਦਰ ਸਿੰਘ ਨੂੰ ਦੇਣਾ ਪਿਆ। ਮਗਰੋਂ ਪਲਟਨ ਨੇ ਗੁੱਸੇ ਵਿੱਚ ਆ ਕੇ ਉਸ ਨੂੰ ਨਾਇਕੀ ਤੋਂ ਉਤਾਰ ਕੇ ਸਿਪਾਹੀ ਬਣਾ ਕੇ ਉਸ ਦਾ ਟੱਬਰ ਘਰ ਮੋੜ ਕੇ ਆਉਣ ਤੋਂ ਮਗਰੋਂ ਉਸ ਦੀ ਬਹੁਤ ਦੂਰ ਬਦਲੀ ਕਰ ਦਿੱਤੀ। ਚਰਨ ਸਿੰਘ ਦਾ ਟੱਬਰ ਹੋਰ ਕਿਸੇ ਦੇ ਨਾਲ ਘਰ ਭੇਜ ਦਿੱਤਾ ਤੇ ਉਸ ਨੂੰ ਅਠਾਈ ਦਿਨਾਂ ਦੀ ਸਜ਼ਾ ਵੀ ਦੇ ਦਿੱਤੀ ਗਈ। ਦੋਨੋਂ ਟੱਬਰ ਥੋੜ੍ਹੇ ਦਿਨ ਹੀ ਇੱਥੇ ਰਹਿ ਸਕੇ ਤੇ ਦਰਸ਼ਨ ਸਿੰਘ ਦਾ ਸਿਆਪਾ ਕਰਦੇ ਰੋਂਦੇ ਕੁਰਲਾਉਂਦੇ ਘਰ ਪਹੁੰਚੇ। ਉਦੋਂ ਪਲਟਨ ਸਿੰਘ ਅਫਵਾਹ ਉੱਡੀ ਸੀ ਕਿ ਕਿਸੇ ਨੇ ਸ਼ਿਵਿੰਦਰ ਸਿੰਘ ਨਾਲ ਦੁਸ਼ਮਣੀ ਕੀਤੀ ਹੈ, ਪਰ ਮਗਰੋਂ ਅਸਲੀਅਤ ਸਾਰੀ ਸਾਹਮਣੇ ਆ ਜਾਣ ਤੇ ਮਗਰੋਂ ਗੱਲ ਸਾਫ਼ ਹੋ ਗਈ ਸੀ ਕਿ ਚਰਨ ਸਿੰਘ ਪੈਗ ਦੀ ਲੋਰ ਵਿੱਚ ਦੱਸ ਬੈਠਾ ਸੀ ਤਾਂ ਦਰਸ਼ਨ ਸਿੰਘ ਨੇ ਨਿੱਜੀ ਤਰੱਕੀ ਵਾਸਤੇ ਇਹ ਕਦਮ ਪੁੱਟਿਆ ਸੀ, ਜੋ ਐਵੇਂ ਗਿਆ ਤੇ ਉਹ ਸਾਥੀਆਂ ਦੀ ਕਿਸਮਤ ਵੀ ਧੋ ਬੈਠਾ ਸੀ। ਅਸਲ ਵਿੱਚ ਦੁਸ਼ਮਣੀ ਦੀ ਗੱਲ ਤਾਂ ਦੂਰ ਦੀ ਹੈ, ਪੂਰੀ ਪਲਟਨ ਵਿੱਚ ਮੇਰੇ ਨਾਲ ਕੋਈ ਗੁੱਸੇ ਜਾਂ ਨਾਰਾਜ਼ ਨਹੀਂ ਸੀ ਤੇ ਨਾ ਹੀ ਮੈਂ ਕਿਸੇ ਤੇ ਗੁੱਸੇ ਹੋਇਆ ਸੀ। ਸਾਰੀ ਉਮਰ ਪਿਆਰ ਹੀ ਪਿਆਰ ਸਭ ਦੇ ਨਾਲ ਰਿਹਾ ਅਤੇ ਸਤਿਕਾਰ ਵੀ ਰਿਹਾ। ਸਗੋਂ ਮੁਕੱਦਮੇ ਵਿੱਚ ਪੂਰਾ ਸੱਚਾ ਬਣਨ ਵਾਸਤੇ ਸੱਚੋ ਸੱਚ ਦੱਸ ਕੇ ਸਹਿਯੋਗ ਵੀ ਪੂਰਾ ਦਿੱਤਾ ਸੀ, ਜਿਸ ਕਰਕੇ ਮੁਕੱਦਮਾ ਵੀ ਚੱਲਿਆ। ਜ਼ਿਆਦਾ ਭਾਰ ਵੀ ਮੇਰੇ ਤੇ ਹੀ ਪਿਆ ਸੀ। ਮੁਕੱਦਮਾ ਉੱਪਰ ਵਾਲੀ ਫਾਰਮੇਸ਼ਨ ਵੱਲੋਂ ਬਣਿਆ ਹੋਣ ਕਰਕੇ ਸਜ਼ਾ ਵੀ ਸਭ ਤੋਂ ਵੱਧ ਮੈਨੂੰ ਹੋਈ, ਪਰ ਸੱਚ ਬੋਲਣ ਕਰਕੇ ਪੂਰੀ ਪਲਟਨ ਦੇ ਸਾਰੇ ਰੈਂਕਾਂ ਦੀ ਹਮਦਰਦੀ ਵੀ ਮੇਰੇ ਨਾਲ ਬਹੁਤ ਵੱਧ ਗਈ ਸੀ, ਜਿਸ ਕਰਕੇ ਗੁੱਝੀ ਲੁਕਵੀਂ ਮਦਦ ਮੈਨੂੰ ਬਹੁਤ ਹੀ ਮਿਲਦੀ ਸੀ। ਮੈਨੂੰ ਸਾਰਾ ਹੀ ਪਤਾ ਹੈ ਤੇ ਹੁਣ ਵੀ ਯਾਦ ਹੈ। ਹੁਣ ਮੁਕੱਦਮਾ ਸ਼ੁਰੂ। ਮੈਨੂੰ ਤੇ ਜੋਗਿੰਦਰ ਸਿੰਘ ਨੂੰ S C M summary court martial ਦਾ ਸਾਹਮਣਾ ਕਰਨਾ ਪਿਆ ਸੀ। ਮੈਨੂੰ ਤੇ ਜੋਗਿੰਦਰ ਨੂੰ ਆਪਣਾ ਵਕੀਲ ਚੁਣਨ ਵਾਸਤੇ ਕਿਹਾ ਗਿਆ, ਪਰ ਅਸੀਂ ਪਲਟਨ ਦੇ ਹਰ ਫੈਸਲੇ ਤੇ ਯਕੀਨ ਹੈ ਕਰਨ ਵਾਸਤੇ ਕਹਿ ਕੇ ਦਸਤਖਤ ਕਰ ਦਿੱਤੇ ਸੀ, ਜਿਸ ਕਰਕੇ ਪਲਟਨ ਵੱਲੋਂ ਸਾਨੂੰ ਹੋਰ ਹਮਦਰਦੀ ਮਿਲਣ ਲੱਗ ਪਈ ਸੀ। ਪਲਟਨ ਨੇ ਉੱਪਰਲੀ ਫਾਰਮੇਸ਼ਨ ਨਾਲ ਸਲਾਹ ਕਰਕੇ ਤੈਅ ਕੀਤਾ ਸੀ, ਜੋਗਿੰਦਰ ਸਿੰਘ ਕਲਰਕ ਹੋਣ ਕਰਕੇ ਤਰੱਕੀ ਸਿੱਖ ਰਿਕਾਰਡ ਦੇ ਹੱਥ ਹੋਣ ਕਰਕੇ ਪਹਿਲੋਂ ਹਵਲਦਾਰ ਤੋਂ ਤੋੜ ਕੇ ਨਾਇਕ ਬਣਾਇਆ ਜਾਵੇਗਾ, ਸਜ਼ਾ ਦੇ ਕੇ, ਮਗਰੋਂ ਸਜ਼ਾ ਤੋਂ ਮਾਫੀ ਦੇ ਕੇ ਫਿਰ ਵਾਪਸੀ ਹੋ ਜਾਵੇਗੀ, ਜਿਸ ਕਰਕੇ ਅਗਲੀ ਤਰੱਕੀ ਵਿੱਚ ਰੁਕਾਵਟ ਵੀ ਨਹੀਂ ਪਵੇਗੀ। ਸਜ਼ਾ ਸਿਰਫ ਦਿਖਾਵਾ ਹੀ ਰਹਿ ਜਾਵੇਗੀ, ਪਰ ਸਜ਼ਾ ਮਿਲਣੀ ਤੇ ਦਿਖਾਉਣੀ ਜ਼ਰੂਰੀ ਹੈ। ਮੇਰੇ ਬਾਰੇ ਮੇਰੀ ਤਰੱਕੀ ਯਾਨੀ ਪਲਟਨ ਵੱਲੋਂ ਹੀ ਸੀ ਕਰਕੇ ਦਿਖਾਵਾ ਤੇ ਸਜ਼ਾ ਜ਼ਿਆਦਾ ਰੱਖੀ ਗਈ ਸੀ। ਮੇਰੀ ਸਜ਼ਾ ਹੌਲਦਾਰ ਰੈਂਕ ਤੋਂ ਉਤਾਰ ਕੇ ਸਿਪਾਹੀ ਬਣਾ ਕੇ ਤਿੰਨ ਮਹੀਨੇ ਯਾਨੀ ਨੱਬੇ ਦਿਨ ਜੇਲ੍ਹ ਸੀ। ਮੁਕੱਦਮਾ ਸੱਤ ਸੱਤ ਉੱਨੀ ਸੌ ਅਠਾਹਠ ਤੋਂ ਸ਼ੁਰੂ ਹੋ ਕੇ ਫੈਸਲਾ ਵੀਹ ਨੌ ਉੱਨੀ ਸੌ ਅਠਾਹਠ ਨੂੰ ਹੋਇਆ ਤੇ ਫੈਸਲਾ ਸੁਣਾਇਆ ਗਿਆ ਸੀ।
ਫੌਜ ਵਿੱਚ ਕੋਰਟ ਮਾਰਸ਼ਲ ਦਾ ਫੈਸਲਾ। ਢੰਗ ਤੇ ਤਰੀਕਾ। ਕੋਰਟ ਮਾਰਸ਼ਲ ਜਨਰਲ ਹੋਵੇ ਜਾਂ ਸਮਰੀ, ਜੀ ਸੀ ਐਮ, ਐਸ ਸੀ ਐਮ, ਫੈਸਲੇ ਬਾਰੇ ਪੂਰੇ ਕਾਗਜ਼ ਤਿਆਰ ਹੋ ਜਾਣ ਮਗਰੋਂ ਸਭ ਨੂੰ ਨਸੀਹਤ ਦੇਣ ਤੇ ਦੋਸ਼ੀ ਨੂੰ ਹੋਰ ਸ਼ਰਮਿੰਦਾ ਕਰਨ ਵਾਸਤੇ ਪਲਟਨ ਨੂੰ ਖੁੱਲ੍ਹੇ ਗਰਾਊਂਡ ਵਿੱਚ ਵਰਦੀ ਪਵਾ ਕੇ ਇਕੱਠਾ ਕੀਤਾ ਜਾਂਦਾ ਹੈ ਤੇ ਮੁਕੱਰਰ ਕੀਤੇ ਅਫਸਰ ਵੱਲੋਂ ਕੈਦੀ ਯਾਨੀ ਦੋਸ਼ੀ ਨੂੰ ਸਾਹਮਣੇ ਲਿਆਉਣ ਵਾਸਤੇ ਉਸ ਤੇ ਲੱਗੀ ਗਾਰਡ ਨੂੰ ਹੁਕਮ ਦਿੱਤਾ ਜਾਂਦਾ ਹੈ ਕਿ ਕੈਦੀ ਨੂੰ ਪਲਟਨ ਦੇ ਸਾਹਮਣੇ ਪੇਸ਼ ਕਰੋ। ਤਾਂ ਹੱਥਕੜੀ ਲਗਾ ਕੈਦੀ ਦੋਸ਼ੀ ਗਾਰਡ ਕਮਾਂਡਰ ਦੇ ਅੱਗੇ ਤੇ ਦੋ ਨੰਗੀਆਂ ਸੰਗੀਨਾਂ ਤੇ ਗੋਲੀਆਂ ਭਰੀਆਂ ਬੰਦੂਕਾਂ ਵਾਲੇ ਦੋ ਸਹਾਇਕ ਸਿਪਾਹੀ ਸੱਜੇ ਤੇ ਖੱਬੇ ਤੁਰ ਕੇ ਪਲਟਨ ਦੇ ਵਿਚਕਾਰ ਖੁੱਲ੍ਹੇ ਨਿਰਧਾਰਤ ਥਾਂ ਤੇ ਆ ਕੇ ਰੁਕ ਜਾਂਦੇ ਹਨ, ਜਿੱਥੇ ਉਹ ਸਭ ਨੂੰ ਨਜ਼ਰ ਆਉਂਦੇ ਹੋਣ ਤੇ ਮੁਕੱਰਰ ਅਫਸਰ ਯਾਨੀ ਜੱਜ ਵੱਲੋਂ ਕਾਗਜ਼ਾਂ ਤੋਂ ਪੜ੍ਹ ਕੇ ਫੈਸਲਾ ਸੁਣਾਉਣ ਵੇਲੇ ਦੋਨੋਂ ਸਿਪਾਹੀ ਆਪਣੀਆਂ ਬੰਦੂਕਾਂ ਕੈਦੀ ਵੱਲ ਤਾਣ ਲੈਂਦੇ ਹਨ ਤਾਂ ਕਿ ਉਹ ਕੋਈ ਮਾੜੀ ਹਰਕਤ ਨਾ ਕਰ ਦੇਵੇ ਤੇ ਹੁਕਮ ਸੁਣਾਉਣ ਤੋਂ ਮਗਰੋਂ ਕੈਦੀ ਨੂੰ ਕੁਆਟਰ ਗਾਰਡ ਵਿੱਚ ਭੇਜ ਦਿੱਤਾ ਜਾਂਦਾ ਹੈ ਤੇ ਪਲਟਨ ਨੂੰ ਬੈਰਕ ਵਿੱਚ ਭੇਜ ਦਿੱਤਾ ਜਾਂਦਾ ਹੈ। ਅਗਲੇ ਦਿਨ ਸਜ਼ਾ ਸ਼ੁਰੂ ਹੋ ਚੁੱਕੀ ਹੋਣ ਕਰਕੇ ਕੈਦੀ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਜਾਂਦਾ ਹੈ, ਨੌਕਰੀ ਖਤਮ ਕਰ ਦਿੱਤੀ ਜਾਂਦੀ ਹੈ। ਕੋਰਟ ਮਾਰਸ਼ਲ ਕੀਤੇ ਦੋਸ਼ੀ ਨੂੰ ਦਿੱਤੀ ਸਜ਼ਾ ਦੀਆਂ ਕਿਸਮਾਂ। ਉਸ ਸਮੇਂ ਉੱਨੀ ਸੌ ਅਠਾਹਠ ਵਿੱਚ ਦੋਸ਼ੀ ਨੂੰ ਦਿੱਤੀ ਸਜ਼ਾ ਵਜੋਂ ਕੈਦ ਨੂੰ ਤਿੰਨ ਕਿਸਮਾਂ ਵਿੱਚ ਵੰਡਿਆ ਜਾਂਦਾ ਸੀ। ਉਹ ਇਸ ਤਰ੍ਹਾਂ ਸੀ: ਨੌਕਰੀ ਖਤਮ ਕਰਨ ਵਾਲੀ ਸੰਗੀਨ ਸਜ਼ਾ। ਇਹ ਸਜ਼ਾ ਆਮ ਤੌਰ ਤੇ ਕਿਸੇ ਵੱਡੇ ਦੋਸ਼ ਵਿੱਚ, ਜਿਵੇਂ ਦੇਸ਼ ਧਰੋਹੀ, ਫਰਾਡ ਜਾਂ ਇਹੋ ਜਿਹੇ ਹੋਰ ਜੁਰਮਾਂ ਬਦਲੇ general court martial G C M ਕਰਕੇ ਦੋਸ਼ੀ ਦੀ ਨੌਕਰੀ ਖਤਮ ਕਰਕੇ ਸਿਵਲ ਜੇਲ੍ਹ ਭੇਜਿਆ ਜਾਂਦਾ ਹੈ। ਮਿਲਟਰੀ ਜੇਲ੍ਹ ਵਾਲੀ ਸਜ਼ਾ। ਘੱਟ ਕਸੂਰ ਵਾਲੇ ਦੋਸ਼ੀ ਦਾ summary court martial S C M ਕਰਕੇ ਤੇ ਨੌਕਰੀ ਨੂੰ ਵੀ ਕਾਇਮ ਰੱਖ ਕੇ ਤਿੰਨ ਮਹੀਨੇ ਯਾਨੀ ਨੱਬੇ ਦਿਨ ਦੀ ਸਜ਼ਾ ਦੇ ਕੇ ਮਿਲਟਰੀ ਜੇਲ੍ਹ ਸਿਕੰਦਰਾਬਾਦ ਦੱਖਣ, ਜੋ ਤ੍ਰਿਲਮੁਲਗਿਰੀ ਕਿਲ੍ਹੇ ਦੇ ਵਿੱਚ ਸਥਿਤ ਹੈ, ਵਿੱਚ ਪਲਟਨ ਦੀ ਗਾਰਡ ਦੀ ਨਿਗਰਾਨੀ ਹੇਠ ਭੇਜਿਆ ਜਾਂਦਾ ਹੈ, ਜੋ ਉੱਥੇ ਜੇਲ੍ਹ ਦੇ ਸਖਤ ਨਿਯਮਾਂ ਹੇਠ ਸਜ਼ਾ ਭੁਗਤ ਕੇ ਵਾਪਸ ਆ ਜਾਂਦਾ ਹੈ ਤੇ ਨੌਕਰੀ ਫਿਰ ਸ਼ੁਰੂ ਹੋ ਜਾਂਦੀ ਹੈ। ਗੁਰਮੇਲ ਸਿੰਘ ਫੌਜੀ ਅਠੋਲੇ ਵਾਲੇ ਨੂੰ ਇਹੀ ਸਜ਼ਾ ਮਿਲੀ ਸੀ। ਸਬੱਬ ਇਸ ਤਰ੍ਹਾਂ ਬਣਿਆ ਸੀ, ਕਲਕੱਤਾ ਬੈਰਕਪੁਰ ਵਿਖੇ ਇੱਕ ਦਿਨ ਸ਼ਾਮ ਨੂੰ ਥੋੜ੍ਹੀ ਥੋੜ੍ਹੀ ਸਰਕਾਰੀ ਹੁਕਮ ਨਾਲ ਰਮ ਸ਼ਰਾਬ ਵਰਤਾਈ ਗਈ ਸੀ। ਮਗਰੋਂ ਰੋਲ ਕਾਲ ਗਿਣਤੀ ਵੇਲੇ ਨਾਇਕ ਗੁਰਮੇਲ ਸਿੰਘ ਨੇ ਭੜਕ ਕੇ ਨਸ਼ੇ ਵਿੱਚ ਸੂਬੇਦਾਰ ਪ੍ਰਕਾਸ਼ ਸਿੰਘ ਦੇ ਸਾਰੀ ਕੰਪਨੀ ਦੇ ਸਾਹਮਣੇ ਹੀ ਮੂੰਹ ਤੇ ਥੱਪੜ ਮਾਰ ਦਿੱਤਾ ਸੀ, ਜਿਸ ਕਰਕੇ ਉਸ ਨੂੰ ਮਿਲਟਰੀ ਜੇਲ੍ਹ ਵਿੱਚ ਜਾਣਾ ਪਿਆ ਸੀ। ਪਲਟਨ ਵਿਖੇ ਹੀ ਸਜ਼ਾ। ਇਹ ਸਜ਼ਾ ਐਸੇ ਦੋਸ਼ੀ ਨੂੰ ਦਿੱਤੀ ਜਾਂਦੀ ਹੈ ਜੋ ਸੈਨਿਕ ਅਸਲ ਵਿੱਚ ਪਹਿਲੋਂ ਸਤਿਕਾਰ ਦਾ ਪਾਤਰ ਸੀ, ਪਰ ਮਾੜੀ ਕਿਸਮਤ ਦਾ ਕਰਕੇ ਕਿਸੇ ਕਸੂਰ ਵਿੱਚ ਆ ਗਿਆ ਹੋਵੇ, ਪਰ ਉਸਨੇ ਗੁਨਾਹ ਯਾਨੀ ਕਸੂਰ ਜਾਣਬੁੱਝ ਕੇ ਨਹੀਂ ਕੀਤਾ ਹੋਵੇ, ਪਰ ਜਾਣੇ ਅਣਜਾਣੇ ਵਿੱਚ ਕਾਨੂੰਨ ਤੋੜ ਦਿੱਤਾ ਹੋਵੇ, ਤਾਂ ਪਲਟਨ ਦੇ ਸੀਓ ਕਮਾਂਡੈਂਟ ਨੂੰ ਹੱਕ ਹੈ ਉਸ ਦੀ ਨੱਬੇ ਦਿਨ ਯਾਨੀ ਤਿੰਨ ਮਹੀਨੇ ਦੀ ਸਜ਼ਾ ਵਿੱਚੋਂ ਇੱਕ ਦਿਨ ਸਜ਼ਾ ਕੱਟ ਕੇ ਉਨਾਨਵੇਂ ਦਿਨ ਦੀ ਸਜ਼ਾ ਰੱਖ ਕੇ ਕੈਦੀ ਨੂੰ ਪਲਟਨ ਵਿੱਚ ਹੀ ਰੱਖ ਸਕਦਾ ਹੈ ਅਤੇ ਸ਼ਖਸੀਅਤ ਮੁਤਾਬਕ ਹੋਰ ਬਹੁਤ ਸਾਰੀਆਂ ਸਹੂਲਤਾਂ ਵੀ ਦੇ ਸਕਣ ਦਾ ਹੱਕ ਰੱਖਦਾ ਹੈ। ਜੋਗਿੰਦਰ ਸਿੰਘ ਤੇ ਮੈਨੂੰ ਸਜ਼ਾ ਮਿਲੀ। ਜੋਗਿੰਦਰ ਸਿੰਘ ਨੂੰ ਹਵਾਲਦਾਰੀ ਤੋਂ ਤੋੜ ਕੇ ਨਾਇਕ ਬਣਾ ਦਿੱਤਾ ਗਿਆ। ਮੁਕੱਦਮਾ ਸੱਤ ਸੱਤ ਉੱਨੀ ਸੌ ਅਠਾਹਠ ਤੋਂ ਵੀਹ ਨੌ ਉੱਨੀ ਸੌ ਅਠਾਹਠ ਤੱਕ ਲਗਭਗ ਢਾਈ ਮਹੀਨੇ ਚੱਲਿਆ ਸੀ।
ਮੈਨੂੰ ਵੀਹ ਨੌ ਉੱਨੀ ਸੌ ਅਠਾਹਠ ਸ਼ਾਮ ਨੂੰ ਅਚਾਨਕ ਦੱਸਿਆ ਗਿਆ, ਵਰਦੀ ਪਹਿਨੋ ਤੇ ਦਫ਼ਤਰ ਜਾਣਾ ਹੈ। ਮੈਂ ਵਰਦੀ ਪਾਈ ਤੇ ਬੀ ਐਚ ਐਮ ਸਰਦੂਲ ਸਿੰਘ ਤੇ ਹਵਾਲਦਾਰ ਪੂਰਨ ਸਿੰਘ ਸੰਗੀਨ ਵਾਲੇ ਨਾਲ ਦਫ਼ਤਰ ਗਿਆ ਤਾਂ ਮੇਜਰ ਜੋਗਿੰਦਰ ਸਿੰਘ, ਜੋ ਪਹਿਲੋਂ ਹੀ ਨੀਵੀਂ ਪਾ ਕੇ ਸੀ ਓ ਦੀ ਕੁਰਸੀ ਤੇ ਬੈਠਾ ਸੀ, ਸਾਹਮਣੇ ਮੇਜ਼ ਤੇ ਮੇਰੀ ਚਾਰਜ ਸ਼ੀਟ ਪਈ ਸੀ ਤੇ ਲਾਲ ਸਿਆਹੀ ਦੇ ਅੱਖਰ ਲਿਖੇ ਹੋਏ ਸੀ। ਮੈਨੂੰ ਦੇਖ ਕੇ ਮੇਜਰ ਜੋਗਿੰਦਰ ਸਿੰਘ ਭਾਵੁਕ ਹੋ ਕੇ ਮੂੰਹ ਵਿੱਚ ਗੱਚ ਭਰ ਕੇ ਬੋਲਣ ਜੋਗਾ ਵੀ ਨਹੀਂ ਰਿਹਾ ਤੇ ਅੱਖਾਂ ਵਿੱਚੋਂ ਮੋਟੇ-ਮੋਟੇ ਬਾਂਟਿਆਂ ਵਰਗੇ ਹੰਝੂ ਮੇਰੀ ਸੀਟ ਰੋਲ ਤੇ ਹੀ ਕੇਰ ਬੈਠਾ, ਜਿਸ ਕਰਕੇ ਤਾਜ਼ਾ ਲਿਖੀ ਲਾਲ ਸਿਆਹੀ ਨੇ ਪੂਰੀ ਚਾਰਜ ਸ਼ੀਟ ਹੀ ਗਿੱਲੀ ਕਰਕੇ ਲਾਲ ਹੀ ਕਰ ਦਿੱਤੀ ਸੀ ਤੇ ਬਗੈਰ ਬੋਲੇ ਹੱਥ ਦੇ ਇਸ਼ਾਰੇ ਨਾਲ ਹੀ ਕਹਿ ਦਿੱਤਾ ਸੀ, ਲੈ ਜਾਓ, ਲੈ ਜਾਓ। ਤੇ ਲੈ ਕੇ ਜਾਣ ਦਾ ਰਾਹ ਵੀ ਬੈਰਕਾਂ ਦੇ ਪਿੱਛੋਂ ਦੀ, ਤਾਂ ਕਿ ਪਲਟਨ ਦੇ ਜਵਾਨ ਵੀ ਮੈਨੂੰ ਦੇਖ ਨਾ ਸਕਣ। ਮੇਰਾ ਦਿਲ ਉਸ ਵੇਲੇ ਪੱਥਰ ਵਰਗਾ ਹੋ ਗਿਆ ਸੀ ਜਦੋਂ ਮੇਰੀ ਹੌਲਦਾਰੀ ਦੀਆਂ ਫੀਤੀਆਂ ਵੀ ਉਤਾਰ ਦਿੱਤੀਆਂ ਗਈਆਂ। ਹੁਣ ਮੈਂ ਕੁਆਟਰ ਗਾਰਡ ਵਿਖੇ ਸੀ। ਉਸ ਵੇਲੇ ਉੱਥੇ ਚੁੱਪ ਪਸਰ ਗਈ ਸੀ ਤੇ ਸਨਾਟਾ ਛਾ ਗਿਆ ਸੀ। ਸਾਰੇ ਹਮਦਰਦ ਮੇਰੇ ਕੋਲ ਅਫਸੋਸ ਪ੍ਰਗਟ ਕਰਨ ਆ ਗਏ ਸੀ, ਕਿਉਂਕਿ ਸਭ ਨੂੰ ਇਸ ਘਟਨਾ ਦਾ ਪਤਾ ਲੱਗ ਗਿਆ ਸੀ। ਬਾਕੀ ਅਗਲੇ ਭਾਗ ਵਿੱਚ।